ਇੱਕ ਪਾਸੇ sukhbir singh badal ਤੇ ਸਾਰੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਭਰ ਦੇ ਵਿੱਚ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਤੇ ਉਸੇ ਯਾਤਰਾ ਦੇ ਮੱਦੇਨਜ਼ਰ ਜਿੱਥੇ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਆਪਣੇ ਇਸ ਪ੍ਰਚਾਰ 'ਚ ਰੁੱਝਿਆ ਹੋਇਆ ਤੇ ਦੂਜੇ ਪਾਸੇ CM bhagwant mann ਦੇ ਵੱਲੋਂ ਇੱਕ ਹਾਸੋਹੀਣੀ ਟਿੱਪਣੀ ਕਰ ਦਿੱਤੀ ਗਈ ਹੈ। ਇੱਕ ਇਹੋ ਜਿਹੀ ਟਿੱਪਣੀ ਜਿਹੜੀ ਸੁਣਨ ਤੋਂ ਬਾਅਦ ਲੋਕ ਹੱਸਣੋਂ ਗੁਰੇਜ਼ ਨਹੀਂ ਕਰ ਸਕੇ। CM bhagwant mann ਉਸ ਵੇਲੇ NOC ਦੇ ਬਾਰੇ ਜਾਣਕਾਰੀ ਸਾਂਝੀ ਕਰ ਰਹੇ ਸੀ ਜਦੋਂ ਉਹਨਾਂ ਦੇ ਵੱਲੋਂ ਵਿਰੋਧੀ ਪਾਰਟੀਆਂ ਦੇ ਉੱਤੇ ਤੰਜ ਕੱਸਿਆ ਗਿਆ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ। ਤਾਂ ਦੱਸ ਦਿੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਦੇ ਅਧੀਨ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਤੇ ਲੋਕਾਂ 'ਚ ਵਿਚਰ ਰਿਹਾ ਔਰ ਉਹਨਾਂ ਦੇ ਵਿੱਚ ਆਪਣੀ ਛਵੀ ਦੁਬਾਰਾ ਉਸੇ ਤਰ੍ਹਾਂ ਪੁਰਾਣੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ। ਖੈਰ, ਇਹਨਾਂ ਚੀਜ਼ਾਂ ਨੂੰ ਲੈ ਕੇ ਲੋਕਾਂ 'ਚ ਵਿਚਰਦੇ ਹੋਏ ਪੰਜਾਬ ਸਰਕਾਰ ਦੇ ਖਿਲਾਫ ਪ੍ਰਚਾਰ ਵੀ ਸ਼੍ਰੋਮਣੀ ਅਕਾਲੀ ਦਲ ਦਾ ਪੁਰਜ਼ੋਰ ਚੱਲ ਰਿਹਾ, ਪਰ ਦੂਜੇ ਪਾਸੇ CM bhagwant mann ਨੇ ਇੱਕ ਇਹੋ ਜਿਹੀ ਗੱਲ ਕਹਿ ਦਿੱਤੀ ਜਿਸ ਤੋਂ ਬਾਅਦ ਲੋਕਾਂ ਦਾ ਹਾਸਾ ਰੁਕ ਨਹੀਂ ਸਕਿਆ। ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਇੱਕ ਇਹੋ ਜਿਹੀ ਗੱਲ ਕਹਿ ਦਿੱਤੀ, ਕਿਉਂਕਿ ਪੰਜਾਬ ਬਚਾਓ ਯਾਤਰਾ ਹੈ, ਉਸ ਦੇ ਨਾਂ ਦੇ ਉੱਤੇ ਹੀ CM bhagwant mann ਨੇ ਇਹੋ ਜਿਹੀ ਟਿੱਪਣੀ ਕੀਤੀ ਹੈ ਜਿਸ ਤੋਂ ਬਾਅਦ ਲੋਕ ਆਪਣਾ ਹਾਸਾ ਕੰਟਰੋਲ ਨਹੀਂ ਕਰ ਸਕੇ। ਦਰਅਸਲ CM bhagwant mann ਅਤੇ sukhbir singh badal ਦੇ ਵਿਚਲੀ ਇਹ ਟਸਲ ਜਿਹੜੀ ਹੈ ਬੜੀ ਪੁਰਾਣੀ ਹੈ ਔਰ ਜਦੋਂ ਤੋਂ CM bhagwant mann ਨੇ ਸੀਐਮਸ਼ਿਪ ਸਾਂਭੀ ਹੈ ਉਸ ਤੋਂ ਬਾਅਦ ਹੀ sukhbir singh badal ਦੇ ਵੱਲੋਂ ਵੀ ਟਿੱਪਣੀਆਂ ਕੀਤੀਆਂ ਜਾਂਦੀਆਂ ਰਹੀਆਂ ਨੇ ਔਰ ਉਸ ਦਾ ਜਵਾਬ CM bhagwant mann ਵੱਲੋਂ ਵੀ ਦਿੱਤਾ ਜਾਂਦਾ ਰਿਹਾ। ਖੈਰ, ਉਹਨਾਂ ਟਿੱਪਣੀਆਂ ਦੇ ਮੱਦੇਨਜ਼ਰ ਜੇ ਹੁਣ ਇਸ ਨਵੀਂ ਟਿੱਪਣੀ ਨੂੰ ਦੇਖੀਏ ਤਾਂ ਬਿਲਕੁਲ ਲੋਕ ਇੱਕ ਪਾਸੇ ਹੱਸਦੇ ਨਜ਼ਰ ਆ ਰਹੇ ਨੇ, ਪਰ ਇਹ ਵੀ ਕਿਤੇ ਨਾ ਕਿਤੇ ਜਵਾਬ ਦਿੱਤਾ ਹੀ ਨਜ਼ਰ ਆ ਰਿਹਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਵੱਲੋਂ ਵੀ ਲੰਘੇ ਦਿਨ ਅਰਵਿੰਦ ਕੇਜਰੀਵਾਲ ਦੇ ਉੱਤੇ ਤੰਜ ਕੱਸਿਆ ਗਿਆ ਸੀ ਔਰ ਦੂਜੇ ਪਾਸੇ CM bhagwant mann ਦੀ ਟਿੱਪਣੀ ਆ ਜਾਂਦੀ ਹੈ ਬਾਦਲ ਪਰਿਵਾਰ ਦੇ ਇਵਜ਼ ਦੇ ਵਿੱਚ। ਆਖਿਰ ਕੀ ਬੋਲੇ ਨੇ CM bhagwant mann, ਆਓ ਸੁਣ ਲੈਂਦੇ ਹਾਂ।
ਉਹ ਤੁਰੇ ਫਿਰਦੇ ਨੇ, ਉਹ ਕੀ ਉਹਦਾ ਨਾਮ, ਬਾਦਲ ਕਿਆਲਾ ਕੀ ਹੈ, ਸੁਖਬੀਰ ਬਾਦਲ, ਉਹ ਪਤਾ ਨਹੀਂ ਕਿੱਥੋਂ ਚੱਲਿਆ ਹੋਇਆ, ਕਹਿੰਦਾ ਪੰਜਾਬ ਬਚਾਉਣਾ ਹੈ। ਮੈਂ ਕਿਹਾ ਤੈਥੋਂ ਤਾਂ ਮਸਾਂ ਬਚਾਇਆ ਪਤੰਦਰਾ ਪਹਿਲਾਂ। ਉਹ ਤੁਹਾਡੇ ਤੋਂ ਤਾਂ ਬਚਾਇਆ, ਹੁਣ ਤੁਸੀਂ ਕੀ ਤੋਂ ਬਚਾਉਣ ਲੱਗ ਗਏ? ਅਸਲ 'ਚ ਥੋੜਾ ਜਿਹਾ ਗਲਤ ਲਿਖ ਕੇ ਪਰਿਵਾਰ ਬਚਾਉਣਾ ਯਾਤਰਾ ਹੈ ਉਹ, ਵੀ ਸਾਡਾ ਪਰਿਵਾਰ ਬਚਾਓ। ਕੁਦਰਤ ਹੈ, ਲੋਕ ਨੇ, ਪਰਮਾਤਮਾ ਲੋਕਾਂ 'ਚ ਹੀ ਵਸਦਾ ਹੈ। ਮੈਂ ਹਰਾਇਆ, ਕਰਤੂਤਾਂ ਕਰਕੇ ਹਾਰੇ। ਮੈਂ ਕੌਣ ਹੁੰਨਾ ਜੀ ਹਰਾਉਣ ਵਾਲਾ? ਮੇਰੀ ਕੀ ਔਕਾਤ ਹੈ ਜੀ? ਪਬਲਿਕ ਹੈ। ਇਹ ਕਹਿੰਦੇ ਅਸੀਂ ਪੈਸੇ ਨਾਲ ਜਿੱਤ ਲੈਂਦੇ ਹੁੰਦੇ ਆ, ਇਹ ਕਹਿੰਦੇ ਅਸੀਂ ਤਾਕਤ ਨਾਲ ਜਿੱਤ ਲੈਂਦੇ ਹੁੰਦੇ ਆ, ਇਹ ਕਹਿੰਦੇ ਧੱਕੇ ਨਾਲ ਜਿੱਤ ਲੈਂਦੇ ਹੁੰਦੇ ਆ। ਲੋਕ ਕਹਿੰਦੇ ਫਿਰ ਆ ਜਾਓ ਫਿਰ ਐਤਕੀ। ਸੋ ਇਹ ਪਬਲਿਕ ਹੈ ਜੀ, ਪਬਲਿਕ ਹੈ ਸਭ ਜਾਣਤੀ ਹੈ, ਪਬਲਿਕ ਹੈ ਸਭ ਪਹਿਚਾਨਤੀ ਹੈ।
Subscribe to Oneindia channel and never miss an update.